ਦੋਸਤੋ, Punjabi Tabsra ਤੇ ਸਵਾਗਤ। ਵਿਆਹਾਂ ਦੇ ਦਿਨ ਸੀ, ਕਈ ਦਿਨਾਂ ਬਾਅਦ ਆਪਾਂ ਤੁਹਾਡੇ ਰੂਬਰੂ ਹੋ ਰਹੇ ਹਾਂ ਤੇ ਕੁਝ ਮੈਟਰ ਆ ਜਿਹੜਾ ਤੋਰੇ ਫੇਰੇ ਦੇ ਵਿੱਚੋਂ, ਵਿਆਹਾਂ ਦੇ ਵਿੱਚੋਂ, ਇਕੱਠਾਂ ਦੇ ਵਿੱਚੋਂ ਛੋਟੀਆਂ ਛੋਟੀਆਂ ਗੱਲਾਂ ਜੋ ਲੱਗੀਆਂ ਤੁਹਾਡੇ ਨਾਲ ਸ਼ੇਅਰ ਕਰਨ ਵਾਲੀਆਂ ਨੇ, ਤੇ ਉਹ ਅੱਜ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਸਾਰੇ ਤੰਦਰੁਸਤ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਜਿਹੜੀ ਸਭ ਤੋਂ ਪਹਿਲੀ ਗੱਲ ਕਰਨੀ ਆ, ਉਹ ਹੈ Facebook ਦੀ ਜ਼ਮੀਨ। ਤੁਸੀਂ ਹੈਰਾਨ ਹੋਵੋਗੇ ਕਿ Facebook ਦੀ ਵੀ ਕੋਈ ਜ਼ਮੀਨ ਹੁੰਦੀ ਆ, ਜਾਂ ਸੋਸ਼ਲ ਮੀਡੀਆ ਦੀ ਜ਼ਮੀਨ ਕਹਿ ਲਓ ਇਹਨੂੰ। ਮੈਂ ਕੱਲ੍ਹ ਨਾ ਕੋਈ ਪੜ੍ਹ ਰਿਹਾ ਸੀ, ਕਹਿੰਦੇ ਪੰਜਾਬ ਦੇ ਵਿੱਚ 600 ਬੰਦਾ ਜਿਹੜਾ ਲੱਖਾਂ ਰੁਪਈਆ ਕਮਾ ਰਿਹਾ ਸੋਸ਼ਲ ਮੀਡੀਆ ਤੋਂ। ਉਹ ਕਮਾਈ ਭਾਵੇਂ Facebook ਦੀ ਹੋਵੇ, ਭਾਵੇਂ YouTube ਦੀ ਹੋਵੇ। ਤੇ ਤੁਹਾਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਸਾਰੀਆਂ, ਆਪਾਂ ਪਹਿਲਾਂ ਲੜਕੀ ਦਾ ਰਿਸ਼ਤਾ ਕਰਨਾ ਹੁੰਦਾ, ਆਪਾਂ ਪੁੱਛਦੇ ਵੀ ਜ਼ਮੀਨ ਕਿੰਨੀ ਆ ਗਈ, ਮੁੰਡਾ ਕਿਹੜੀ ਨੌਕਰੀ ਤੇ ਲੱਗਿਆ, ਤੇ ਜਾਂ ਮੁੰਡੇ ਦਾ ਕਾਰੋਬਾਰ ਕੀ ਆ, ਦੁਕਾਨ ਕੀ ਆ। ਤੇ ਸਮਾਂ ਕੀ ਬਦਲਿਆ, ਕਮਾਈ ਦੇ ਯਾਰ ਸਾਧਨ ਹੀ ਬਦਲ ਗਏ ਸਾਰੇ, ਕਮਾਈ ਹੋਰ ਤਰੀਕਿਆਂ ਨਾਲ ਹੋਣ ਲੱਗ ਗਈ। ਮੈਨੂੰ ਲੱਗਦਾ ਹੁਣ ਇਹ ਗੱਲ ਤੁਹਾਨੂੰ ਥੋੜ੍ਹੀ ਜਿਹੀ ਹਾਸੋਹੀਣੀ ਲੱਗੂਗੀ ਕਿ ਸਾਨੂੰ ਜਿਹੜਾ ਬੱਚਿਆਂ ਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਅਕਾਊਂਟ ਆ, ਕਿ ਇਹਦੇ ਕਿੰਨੇ ਫੋਲੋਅਰ ਆ, ਕਿੰਨੇ ਇਹਦੇ ਵਿਊ ਆ ਤੇ ਕਿੰਨੀ ਇਹਦੀ ਰੀਡਰਸ਼ਿਪ ਆ, ਉਹ ਸਾਰੀਆਂ ਚੀਜ਼ਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੀਆਂ। ਇਹ ਜਿਹੜਾ ਹੈ Facebook ਦੀ ਜ਼ਮੀਨ ਆ, ਇਹ ਤੋਂ ਲੋਕ ਇੰਨੀ ਕਮਾਈ ਕਰ ਰਹੇ ਨੇ, Facebook ਦੇ ਉੱਤੋਂ ਪੋਸਟਾਂ ਪਾ ਕੇ, Facebook ਦੇ ਰਾਹੀਂ ਮਟੀਰੀਅਲ ਜਿਹੜਾ ਸ਼ੇਅਰ ਕਰਕੇ। ਤੇ ਦੂਸਰਾ ਮੈਨੂੰ ਸਾਥੀਓ ਕਿਤੇ ਨਾ ਕਿਤੇ ਲੱਗਦਾ ਕਿ ਆਪਾਂ ਜਦੋਂ ਦੇਖਦੇ ਹਾਂ ਕਿ ਸੈਂਸਿਟੀਵਿਟੀ ਜਿਹੜੀ ਹੈਗੀ ਨਾ, ਸੰਵੇਦਨਸ਼ੀਲਤਾ ਹੋਣੀ ਚਾਹੀਦੀ ਆ। ਦੇਖੋ, ਗੱਲ ਇੱਕ ਉਹ ਗੱਲ ਕਹਿੰਦੀ ਹੁੰਦੀ ਹੈ ਨਾ, ਗੱਲ ਮੈਨੂੰ ਕਹਿੰਦੀ ਮੂੰਹ ਚੋਂ ਕੱਢ ਤੇ ਮੈਂ ਤੈਨੂੰ ਜਹਾਨੋਂ ਕੱਢੂੰ। ਬੋਲਣਾ ਤਾਂ ਬੜਾ ਸੌਖਾ, ਪਰ ਵਧੀਆ ਬੋਲਣਾ ਬਹੁਤ ਔਖਾ। ਸ਼ਾਨਦਾਰ ਬੋਲਣਾ, ਉਹ ਬੋਲਣਾ ਜਿਹੜਾ ਕਿਸੇ ਦੁੱਖ ਦੇ ਦੀ ਮੱਲ੍ਹਮ ਬਣ ਜੇ, ਜਿਹੜਾ ਕਿਸੇ ਦਾ ਮਸਲਾ ਹੱਲ ਕਰ ਦੇ, ਜਿਹਦੇ ਨਾਲ ਕਿਸੇ ਚੁੱਲ੍ਹੇ ਦੇ ਵਿੱਚ ਅੱਗ ਪੈ ਜੇ, ਉਹ ਸ਼ਬਦ ਬੋਲਣੇ ਬਾਕੀ ਔਖੇ ਨੇ। ਉਹਦੇ ਲਈ ਪੜ੍ਹਨ ਦੀ ਲੋੜ ਆ, ਉਹਦੇ ਲਈ ਸਾਨੂੰ ਕਿਤਾਬਾਂ ਦੀ ਲੋੜ ਆ, ਕਿਤਾਬਾਂ ਨਾਲ ਜੁੜਨ ਦੀ ਲੋੜ ਆ। ਸੋ ਜਿਹੜੀ ਇਹ ਸੋਸ਼ਲ ਮੀਡੀਆ ਦਾ ਦੌਰ ਆ, ਇਹਦੇ ਨਾਲ ਜੁੜੀ ਹੋਈ ਦੂਜੀ ਗੱਲ ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ ਕਿ ਅੱਜ ਕੱਲ੍ਹ ਅਸੀਂ ਦੇਖਦੇ ਹਾਂ, ਸਵੇਰੇ ਅਸੀਂ ਸ਼ੁਰੂ ਕਰਦੇ ਹਾਂ ਦਿਨ ਫੋਨ ਤੋਂ, ਉੱਠਣ ਸਾਰ ਪਹਿਲਾਂ ਫੋਨ ਦੇਖਦੇ ਹਾਂ ਤੇ ਰਾਤ ਨੂੰ ਫੋਨ ਵੀ ਸਾਡੇ ਹੱਥਾਂ 'ਚ ਹੁੰਦਾ ਪੈਣ ਵੇਲੇ ਵੀ। ਸੋ ਕਹਿਣ ਤੋਂ ਭਾਵ ਕੀ ਆ, ਸਾਰਾ ਦਿਨ ਸਾਡਾ ਫੋਨ ਆ ਜਿਹੜਾ ਉਹ ਦੋਸਤ ਹੁੰਦਾ, ਉਹ ਸਾਡਾ ਫੋਨ ਸਾਡਾ ਸਾਥੀ ਹੁੰਦਾ। ਪਰ ਅਸੀਂ ਫੋਨ ਦੇ ਵਿੱਚ ਦੇਖਦੇ ਕੀ ਆ? ਦੇਖੋ, ਥੋੜ੍ਹੇ ਜਿਹੇ ਲੋਕਾਂ ਦੀ ਚੁਆਇਸ ਹੋ ਸਕਦੀ ਆ, ਸ਼ਬਦ ਕੀਰਤਨ ਆ, ਕੋਈ ਅੱਜ ਦਾ ਵਿਚਾਰ, ਕੋਈ ਚੰਗੇ ਸ਼ਬਦ, ਕੋਈ ਪੜ੍ਹਾਈ ਲਿਖਾਈ, ਪਰ ਬਹੁ ਗਿਣਤੀ ਜਿਹੜੇ ਸਾਡੇ ਵੀਰ ਭੈਣ ਨੇ, ਸਾਥੀ ਨੇ, ਉਹ ਅਸੀਂ, ਮੈਂ ਕਹਾਂ ਖੁਦ ਨੂੰ, ਆਪ ਨੂੰ ਕਹਾਂ, ਕਿਸੇ ਨੂੰ ਨਾ ਕਹਾਂ, ਕਿ ਅਸੀਂ ਦੇਖਦੇ ਕੀ ਆ? ਅਸੀਂ ਸਵੇਰੇ ਤੋਂ ਹੀ ਐਕਸੀਡੈਂਟ, ਤਾਜ਼ੇ ਹਾਦਸੇ, ਕਿ ਜੀ ਫਲਾਨੇ ਥਾਂ ਐਕਸੀਡੈਂਟ ਹੋ ਗਿਆ, ਆਹ ਹੋ ਗਿਆ, ਫਲਾਨੇ ਥਾਂ ਗੋਲੀ ਚੱਲ ਗਈ, ਜਿਹੜੀਆਂ ਚੀਜ਼ਾਂ ਤੱਤੀਆਂ ਤੱਤੀਆਂ ਆਪਾਂ ਕਹਿ ਲਈਏ ਨਾ, ਤਾਜ਼ੀਆਂ ਤਾਜ਼ੀਆਂ ਚੀਜ਼ਾਂ, ਉਹ ਸਾਨੂੰ ਬੜੀਆਂ ਵਧੀਆ ਲੱਗਦੀਆਂ ਨੇ।
ਹੁੰਦੀ ਤਾਂ ਸਾਡੀ ਹਮਦਰਦੀ ਆ ਉਹਨਾਂ ਨਾਲ, ਪਰ ਕਿਤੇ ਨਾ ਕਿਤੇ ਸਾਡੀ ਖੁਰਾਕ ਬਣ ਗਈਆਂ ਉਹ ਚੀਜ਼ਾਂ। ਪਤਾ ਹੀ ਨਹੀਂ ਕਿੱਥੋਂ ਸਾਡੇ ਪੰਜਾਬੀਆਂ ਦੇ ਸੁਭਾਅ 'ਚ ਆ ਗਈ। ਅਸੀਂ ਉਹ ਪੰਜਾਬੀ ਹਾਂ ਜਿਹੜੇ ਸਾਡੇ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਭਾਈ ਕਨ੍ਹਈਆ ਨੇ ਦੁਸ਼ਮਣਾਂ ਦੇ ਵੀ ਮੱਲ੍ਹਮ ਕੀਤੀ, ਦੁਸ਼ਮਣਾਂ ਨੂੰ ਵੀ ਪਾਣੀ ਪਿਆਇਆ ਤੇ ਉਹ ਗੁਰੂ ਸਾਹਿਬ ਕੋਲੇ ਗਏ ਤੇ ਉਹਨਾਂ ਨੇ ਕਿਹਾ, "ਕੀ ਕਰ ਰਿਹਾ?" ਭਾਈ ਕਨ੍ਹਈਆ ਨੇ ਪੁੱਛਿਆ। ਕਹਿੰਦਾ, "ਜੀ ਮੈਨੂੰ ਤਾਂ ਕੋਈ ਪਤਾ ਹੀ ਨਹੀਂ ਲੱਗਦਾ, ਸਾਰੇ ਹੀ ਤੁਹਾਡੇ ਰੂਪ ਲੱਗਦੇ ਨੇ।" ਤੇ ਸਾਨੂੰ ਪੰਜਾਬੀਆਂ ਨੂੰ ਕਿਤੇ ਨਾ ਕਿਤੇ ਜਾਂ ਕਹਿ ਲਈਏ ਵਰਲਡ ਵਾਈਡ ਵਰਤਾਰਾ ਜਾਂ ਸਾਡੇ ਕਲਚਰ ਦੀ, ਕਿਤਾਬਾਂ ਦੇ ਕਲਚਰ ਦੀ ਘਾਟ ਆ ਮੈਂ ਕਹੂੰਗਾ ਕਿ ਜਿਹੜੀਆਂ ਕੁਛ ਇਹੋ ਜਿਹੀਆਂ ਖਬਰਾਂ ਨੇ ਜਿਨ੍ਹਾਂ ਦੇ ਨਾਲ ਦੂਜਿਆਂ ਨੂੰ ਤਕਲੀਫ ਮਿਲਦੀ ਆ। ਜਿਵੇਂ ਕਹਿੰਦੇ ਹੁੰਦੇ ਆ ਨਾ, ਉਹ ਗਵੰਡੀ ਕਹਿੰਦਾ ਵੀ ਤੈਨੂੰ ਤਾਂ ਇੱਕ ਮਿਲੂਗੀ, ਗਵੰਡੀ ਨੂੰ ਦੋ ਮਿਲਣਗੀਆਂ। ਉਹ ਕਹਿੰਦਾ, "ਮੇਰੀ ਇੱਕ ਅੱਖ ਕੱਢ ਦੇ ਤੇ ਮੇਰੇ ਬਾਰ ਅੱਗੇ ਇੱਕ ਟੋਆ ਪੱਟ ਦੇ।" ਅਗਲੀ ਗੱਲ ਤੁਸੀਂ ਸਮਝ ਹੀ ਗਏ ਸਾਰੀ। ਸੋ ਮੈਨੂੰ ਲੱਗਦਾ ਪੰਜਾਬੀਆਂ ਨੂੰ ਸਾਨੂੰ ਕਿਤੇ ਨਾ ਕਿਤੇ ਜਿਹੜੀ ਸੰਵੇਦਨਸ਼ੀਲਤਾ ਉਹਦੇ ਨਾਲ ਜੁੜਨ ਦੀ ਲੋੜ ਹੈ, ਹਿਊਮਨ ਵੈਲਿਊਜ਼ ਨਾਲ ਜੁੜਨ ਦੀ ਲੋੜ ਹੈ। ਸੋ ਬਹਰਹਾਲ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਕਿ ਆਪਾਂ ਸਵੇਰ ਤੋਂ ਸ਼ੁਰੂ ਕਰਦੇ ਹਾਂ। ਐਕਸੀਡੈਂਟ ਹੋ ਗਿਆ ਜੀ, ਬੰਦੇ ਮਰ ਗਏ, ਐਂਬੂਲੈਂਸ ਆ ਰਹੀ ਆ, ਤਲਾਕ ਹੋ ਗਿਆ, ਮੁਕੱਦਮਾ ਹੋ ਗਿਆ, ਫਾਇਰਿੰਗ ਹੋ ਗਈ, ਹੁਣੇ ਹੁਣ ਦੀ ਖਬਰ, ਤਾਜ਼ੀ ਤਾਜ਼ੀ ਖਬਰ। ਐਕਚੁਅਲੀ ਇਹ ਚੀਜ਼ਾਂ ਸਾਰੀਆਂ ਵਿਊਅਰਸ਼ਿਪ ਨਾਲ ਜੁੜੀਆਂ ਹੋਈਆਂ ਨੇ, ਜਿਹੜੀ ਵਿਊਅਰਸ਼ਿਪ ਨਾਲ ਇਹ ਚੀਜ਼ਾਂ ਸਾਰੀਆਂ ਉਹਨਾਂ ਦੇ TRP ਨਾਲ ਜੁੜੀਆਂ ਹੋਈਆਂ ਨੇ। ਉਹ ਲੋਕ ਤਾਂ ਦਿਖਾ ਰਹੇ ਹਨ ਤੁਹਾਨੂੰ, ਉਹਨਾਂ ਦਾ ਕੋਈ ਹੋਰ ਸਰੋਕਾਰ ਨਹੀਂ, ਕੋਈ ਸੁਸਾਇਟੀ ਨੂੰ, ਸਮਾਜ ਨੂੰ ਕੋਈ ਸੁਧਾਰਨਾ ਨਹੀਂ ਚਾਹੁੰਦੇ ਉਹ। ਜੇ ਤੁਸੀਂ ਦੇਖਦੇ ਹੋ ਨਾ ਕਿ ਸਮਾਜ ਨੂੰ ਸੁਧਾਰਨਾ ਚਾਹੁੰਦੇ ਆ, ਜਿੱਥੇ ਕੋਈ ਇਕੱਠ ਹੋ ਰਿਹਾ, ਜਿੱਥੇ ਕੋਈ ਧਰਨਾ ਮੁਜ਼ਾਹਰਾ, ਉੱਥੇ ਜਾ ਕੇ ਬਸ ਬੀਨਾਂ ਵਜਾਉਣ ਲੱਗ ਜਾਂਦੇ ਨੇ। ਸੋ ਇਸ ਤਰੀਕੇ ਨਾਲ ਕੀ ਆ, ਮੈਂ ਕਹਿੰਦਾ ਅਸੀਂ ਪਾਠਕ ਹਾਂ, ਸਾਨੂੰ ਥੋੜ੍ਹਾ ਜਿਹਾ ਸੋਚਣ ਦੀ, ਥੋੜ੍ਹਾ ਜਿਹਾ ਇਹਦੀ ਸਕਰੀਨ ਦੀ ਲਿਮਟ ਵੀ ਕਰਨ ਦੀ ਲੋੜ ਆ ਤੇ ਦੂਸਰਾ ਸਾਨੂੰ ਕਿਤੇ ਨਾ ਕਿਤੇ ਇਹ ਸੋਚਣ ਦੀ ਲੋੜ ਆ ਵੀ ਕਿਹੜਾ ਅਸੀਂ ਮਸਲਾ ਦੇਖਣਾ। ਬੜੇ ਮੈਂ ਦੇਖਦਾ ਹੁੰਦਾ ਨਿੱਕੀਆਂ ਨਿੱਕੀਆਂ ਗੱਲਾਂ ਤੇ ਕੈਮਰੇ ਲਾ ਕੇ ਅੱਜ ਕੱਲ੍ਹ ਰੀਲਾਂ ਬਣ ਜਾਂਦੀਆਂ ਨੇ 20, 25, 25 ਮਿੰਟਾਂ ਦੀਆਂ, ਤੇ ਇਹ ਅਸੀਂ ਬੜਾ ਕੁਛ ਦੇਖ ਰਹੇ ਹਾਂ। ਤੇ ਸ਼ਾਮ ਨੂੰ ਵੀ ਅਸੀਂ ਉਹੀ ਖਬਰਾਂ ਦੇਖਦੇ ਹਾਂ। ਸਾਡਾ ਜਿਹੜਾ ਦਿਨ ਦੀ ਸ਼ੁਰੂਆਤ ਵੀ ਉਸ ਨਾਲ ਹੁੰਦੀ ਆ ਤੇ ਐਂਡ we ਉਸੇ ਚੀਜ਼ ਨਾਲ ਹੀ ਹੁੰਦਾ ਕਿ ਜੀ ਆਹ ਮੁਕੱਦਮਾ ਹੋ ਗਿਆ। ਅਸੀਂ ਖਾਸ ਤੌਰ ਤੇ ਜਿਹੜੇ ਵੱਡੇ ਲੀਡਰ ਜਾਂ ਵੱਡੇ ਅਫਸਰ ਨੇ, ਉਹਨਾਂ ਦੀਆਂ ਖਬਰਾਂ, ਕਿ ਉਹਨੂੰ ਹੱਥ ਜੇਲ੍ਹ ਭੇਜਤਾ, ਉਹਨੂੰ ਤੇ ਮੁਕੱਦਮਾ ਦਰਜ ਹੋ ਗਿਆ, ਉਹ ਸਾਨੂੰ ਬੜਾ ਨਜ਼ਾਰਾ ਦਿੰਦੀਆਂ ਖਬਰਾਂ ਵੀ ਯਾਰ ਰਗੜਤਾ ਫਲਾਨਾ ਬੰਦਾ। ਪਰ ਦੋਸਤੋ, ਰਗੜਿਆ ਰੁਗੜਿਆ ਇੱਥੇ ਕੋਈ ਨਹੀਂ ਜਾਂਦਾ। ਜਿਹਨੇ ਚਾਰ ਪੈਸੇ ਕਮਾ ਲਏ ਯਾਰ, ਉਹਨੂੰ ਕੀ ਫਰਕ ਪੈਂਦਾ? ਉਹ ਜੇ ਉਹ 'ਤੇ ਮੁਕੱਦਮਾ ਦਰਜ ਹੋ ਗਿਆ, ਕੋਈ ਕਿਸੇ ਨਾਲ ਠੱਗੀ ਮਾਰ ਗਿਆ ਕਰੋੜ ਰੁਪਏ ਦੀ, ਉਹ ਵੀ 25 ਲੱਖ ਥੱਲੇ ਵੰਡ ਦੂ। ਸਾਰਾ ਸਿਸਟਮ ਸੋ ਚੱਲਦਾ ਰਹਿੰਦਾ ਇਹ। ਸੋ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਫਰਕ ਕਿੱਥੇ ਪੈਣਾ? ਫਰਕ ਸਮਾਜ ਦੇ ਸੁਧਰਨ ਨਾਲ, ਸਮਾਜ ਦੇ ਚੰਗਾ ਹੋਣ ਨਾਲ ਫਰਕ ਪੈਣਾ। ਸੋ ਆਪਾਂ ਜੇ ਅੱਜ ਕੱਲ੍ਹ ਅਸੀਂ ਦੇਖਦੇ ਹਾਂ, ਮਾੜੀਆਂ ਖਬਰਾਂ ਦੇਖਦੇ ਹਾਂ, ਸਾਡੇ ਇੱਕ ਕਰੀਬੀ ਮਿੱਤਰ ਨੇ, ਹੈ ਨਾ, ਉਹਨਾਂ ਦੇ ਸੁਸਾਈਡ ਕਰ ਗਏ ਉਹਨਾਂ ਦੇ ਧਰਮ ਪਤਨੀ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਆਂਟੀ ਤਾਂ ਬੜੇ ਵਧੀਆ ਸੀਗੇ, ਠੀਕ ਸੀ ਸਾਰਾ ਕੰਮ। ਉਹ ਕਹਿੰਦੇ ਨਾ, ਉਹ ਪਿੱਛੇ ਜਿਹੇ ਦੋਸਤੋ ਜਦੋਂ ਹੜ੍ਹ ਆਏ ਸੀ ਉਦੋਂ ਦੀ ਗੱਲ ਆ, ਉਹ ਕਹਿੰਦੇ ਵੀ ਖਬਰਾਂ, ਵੀਡੀਓ ਇਸ ਤਰ੍ਹਾਂ ਦੀ ਦੇਖਦੇ ਸੀ, ਕੋਈ ਬੰਦੇ ਡੁੱਬ ਰਹੇ ਨੇ, ਉਹਨਾਂ ਦੀ ਮਦਦ, ਕੋਈ ਨੈਗੇਟਿਵ ਸ਼ੋਸ਼ਲ ਮੀਡੀਆ ਬਹੁਤ ਦੇਖਦੇ ਸੀ। ਤੇ ਉਹ ਕਿਤੇ ਨਾ ਕਿਤੇ ਨਾ ਬੰਦੇ ਦੇ ਮਨ ਦੇ ਅੰਦਰ ਇੱਕ ਗੁਬਾਰ ਬਣ ਜਾਂਦਾ ਉਹ, ਵੀ ਯਾਰ ਦੁਨੀਆ ਤਾਂ ਸਾਰੀ ਮਾੜੀ ਹੋ ਗਈ, ਦੁਨੀਆ ਦੇ ਵਿੱਚ ਸਾਰੀਆਂ ਹੀ ਮਾੜੀਆਂ ਘਟਨਾਵਾਂ ਹੋਣ ਲੱਗ ਗਈਆਂ, ਇੱਥੋਂ ਹੁਣ ਜਾਣ ਦਾ ਫਾਇਦਾ। ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਸ ਕਰਕੇ ਹੀ ਜਿਹੜੇ ਮਾਨਸਿਕ ਰੋਗਾਂ ਦੇ ਹਸਪਤਾਲ ਨੇ ਉਹ ਵੱਧ ਰਹੇ ਨੇ। ਬਾਕੀ ਆਪਾਂ ਪਹਿਲਾਂ ਵਾਲੀਆਂ ਵੀਡੀਓ 'ਚ ਵੀ ਕਿਹਾ ਕਿ ਜ਼ਮੀਨਾਂ ਦੇ ਮੁਕੱਦਮਿਆਂ ਦੇ ਜਿਹੜਾ ਰੂਪ ਬਦਲ ਗਏ, ਤਲਾਕਾਂ ਦੇ ਕੇਸ, ਮੈਟਰੀਮੋਨੀਅਲ ਦੇ ਕੇਸ। ਅੱਜ ਬੰਦਾ 50-60 ਲੱਖ ਵਿਆਹ ਤੇ ਲਾਉਂਦਾ ਤਾਂ ਪਰਿਵਾਰ ਨੂੰ ਵੀ ਮਤਲਬ ਕਿ ਵੱਡਾ ਫਿਕਰ ਹੁੰਦਾ, ਯਾਰ ਇਹ ਕੋਈ ਨਹੀਂ, ਪੈਸੇ ਤਾਂ ਜਿਹੜੇ ਲੱਗ ਗਏ ਲੱਗ ਗਏ, ਇਹ ਰਿਸ਼ਤਾ ਨਿਭੇ ਤਾਂ ਉਮਰ ਐਂਡ ਤੱਕ, ਹੈ ਨਾ? ਇਹ ਕਿਉਂ ਹੋ ਗਈਆਂ ਚੀਜ਼ਾਂ? ਸੋ ਅਸੀਂ ਇਸ ਜਿਹੜੀ ਨੈਗੇਟਿਵਿਟੀ ਹੈ ਸੋਸ਼ਲ ਮੀਡੀਆ ਦੀ, ਇਹ ਤੋਂ ਥੋੜ੍ਹਾ ਜਿਹਾ ਪਾਸੇ ਹਟੀਏ। ਤੇ ਜਿਹੜੀ ਮੈਂ ਪਹਿਲੀ ਗੱਲ ਕੀਤੀ ਸੀ ਕਿ ਜ਼ਮੀਨ ਆ ਇਹ, ਇਹ ਤੋਂ ਬੰਦੇ ਲੱਖਾਂ ਰੁਪਈਆ ਕਮਾਈ ਜਾਂਦੇ ਆ, ਉਹ ਥੋੜ੍ਹੀ ਜਿਹੀ ਸਾਈਕੀ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰੋ। ਮੇਰੇ ਪਿਆਰੇ ਵੀਰੋ ਤੇ ਭੈਣੋ, ਆਪਾਂ ਨੂੰ ਲੋੜ ਹੈ ਇਸ ਚੀਜ਼ ਦੀ ਕਿ ਆਪਾਂ ਐਵੇਂ ਬਲੀ ਦੇ ਬੱਕਰੇ ਨਾ ਬਣੀਏ। ਤੇ ਉਹਦੀ ਇੱਕ ਫਿਲਟਰ ਜਿਹਾ ਲਾ ਕੇ ਕਿਹੜੀ ਚੀਜ਼ ਆ ਦੇਖਣ ਵਾਲੀ ਆ। ਮੈਂ ਤੁਹਾਡੇ ਸਾਹਮਣੇ ਗੱਲ ਕਰਦਾ ਰਹਿਣਾ, ਬੋਲਦਾ ਰਹਿਣਾ, ਹੈ ਨਾ? ਮੇਰੇ ਦੋਸਤ ਵੀ ਮੈਨੂੰ ਕਹਿ ਦਿੰਦੇ ਨਾ ਕਿ ਯਾਰ ਪਹਿਲਾਂ ਤੂੰ ਲਿਖਦਾ ਸੀ। ਪਰ ਮੈਨੂੰ ਪਤਾ ਹੁੰਦਾ, ਮੈਨੂੰ 10-20 ਪੇਜ, 150 ਪੇਜ ਤੁਹਾਡੇ ਨਾਲ 2 ਮਿੰਟ ਰੂਬਰੂ ਹੋਣ ਲਈ ਪੜ੍ਹਨਾ ਪੈਂਦਾ। ਤੇ ਫਿਰ ਆਪਣੀ ਕੋਸ਼ਿਸ਼ ਵੀ ਆਪਣੀ ਇਹੀ ਹੁੰਦੀ ਆ ਕਿ ਆਪਣੇ ਜਿਹੜੇ ਹੈਗੇ ਨੇ ਦਰਸ਼ਕ ਨੇ, Punjabi Tabsra ਨਾਲ ਜੁੜੇ ਹੋਏ ਨੇ ਜਾਂ ਜੁੜ ਰਹੇ ਨੇ, ਉਹਨਾਂ ਨੂੰ ਆਪਾਂ ਕੋਈ ਕੰਮ ਦੀ ਗੱਲ ਦੱਸ ਦਈਏ, ਉਹਨਾਂ ਲਈ ਉਸ ਤਰ੍ਹਾਂ ਦੀ ਗੱਲ ਦੱਸ ਦਈਏ ਜਿਹੜੀ ਚੀਜ਼ ਦਾ ਉਹਨਾਂ ਨੂੰ ਕੋਈ ਫਾਇਦਾ ਹੋਵੇ। ਸੋ ਕਰੰਸੀ ਦੇ ਰੂਪ ਬਦਲੇ ਨੇ। ਪਹਿਲਾਂ ਕੀ ਹੁੰਦੀ ਸੀ? ਪੈਸਾ, ਟਕਾ, ਹੈ ਨਾ, ਜਾਂ ਧੇਲੀਆਂ ਹੋਰ ਹੁੰਦਾ ਸੀ। ਉਸ ਤੋਂ ਬਾਅਦ ਬਦਲਦੇ ਬਦਲਦੇ ਅੱਜ ਸਾਡੀ ਜੇਬ 'ਚ ਮੋਬਾਈਲ ਹੈਗਾ, ਸਮਝ ਲਓ ਬਟੂਆ ਹੈਗਾ, ਉਹ QR code ਜਾਂ ਬਾਰ ਕੋਡ ਜਿਹਾ ਲੱਗਿਆ ਹੁੰਦਾ, ਉੱਤੇ ਘੁਮਾ ਦਿੰਦੇ ਨਾਲ ਦੀ ਨਾਲ ਹੀ ਪੈਸੇ ਚਲੇ ਜਾਂਦੇ ਨੇ। ਕਿੰਨਾ ਕੁਛ ਬਦਲ ਗਿਆ। ਸੋ ਬਟੂਏ ਵੀ ਬਦਲ ਗਏ, ਬਟੂਏ ਸਾਡੇ ਆਨਲਾਈਨ ਹੋ ਗਏ, ਵਸਤੂ ਵਟਾਂਦਰਾ ਹਟ ਗਿਆ, ਕਰੰਸੀ ਗੂਗਲ ਪੇ, ਕਰੰਸੀ ਸਾਡੀ ਅੱਜ ਕੱਲ੍ਹ ਪੇਟੀਐਮ, ਕਰੰਸੀ ਫੋਨ ਪੇ 'ਚ ਆ ਗਈ, ਕਰੰਸੀ ਦੇ ਕ੍ਰਿਪਟੋ ਕਰੰਸੀ ਰੂਪ ਆ ਗਈ, ਹੋਰ ਬੜਾ ਕੁਛ ਆ ਗਿਆ। ਸੋ ਇਹ ਸਾਰੀਆਂ ਚੀਜ਼ਾਂ ਦੇ ਦਰਪੇਸ਼, ਸਾਰੀਆਂ ਚੀਜ਼ਾਂ ਦੇ ਸਨਮੁਖ ਸਾਨੂੰ ਕਿਤੇ ਨਾ ਕਿਤੇ ਦੋਸਤੋ ਸੋਚਣ ਦੀ ਲੋੜ ਆ। ਤੇ ਸੋਸ਼ਲ ਮੀਡੀਆ ਦੀ ਜ਼ਮੀਨ ਆ ਜਿਹੜੀ, ਇਹ ਤੇ ਖੇਤੀ ਕਰ ਰਹੇ ਨੇ ਬਈ ਲੋਕ, ਬਿਨਾਂ ਹਲ ਵਾਹੇ ਤੋਂ, ਬਿਨਾਂ ਟਰੈਕਟਰ ਚਲਾਏ ਤੋਂ, ਬਿਨਾਂ ਡੀਜ਼ਲ ਫੂਕੇ ਤੋਂ, ਬਿਨਾਂ ਸਪਰੇਅ ਕੀਤੇ ਤੋਂ। ਠੀਕ ਆ, ਮੁੱਦੇ ਕੀ ਨੇ? ਮੁੱਦਾ ਧਰਮ ਦਾ ਹੋਵੇ, ਮੁੱਦਾ ਪੋਲਿਟਿਕਸ ਦਾ ਹੋਵੇ, ਕੁਛ ਵੀ ਕੋਈ ਇਹੋ ਜਿਹਾ ਮੁੱਦਾ ਹੁੰਦਾ, ਉਹਨੂੰ ਫਿਰ ਚਿੰਗਿਆਰੀ ਦੇ ਕੇ ਪੂਰੀਆਂ ਫੂਕਾਂ ਮਾਰੀਆਂ ਜਾਂਦੀਆਂ ਉੱਥੇ ਤੇ ਵੀ ਹਾਂ ਜੀ, ਆਹ ਮੁੱਦਾ ਵੀ ਤਾਂ ਸਾਡੀ ਪੋਸਟ ਨਾਲ ਹੀ ਜੁੜਿਆ ਹੋਇਆ। ਇਹੋ ਜਿਹਾ ਕੁਛ ਨਹੀਂ ਹੁੰਦਾ। ਸੋ ਦੁਨੀਆ ਨੂੰ ਅਸੀਂ ਕਹਿੰਦੇ ਨਾ ਗਲੋਬਲ ਪਿੰਡ ਆ, ਸਾਡੇ ਜਵਾਕ ਕੈਨੇਡਾ ਚਲੇ ਗਏ, ਅਮਰੀਕਾ ਚਲੇ ਗਏ, ਤਾਂ ਇਹਨਾਂ ਚੀਜ਼ਾਂ ਵੀ ਸਾਨੂੰ ਸੁਭਾਅ 'ਚ ਲਿਆਉਣੀਆਂ ਪੈਣਗੀਆਂ। ਵਿਆਹ ਦੇ ਵਿੱਚ ਮੈਂ ਬਸ, ਆਹ ਵੀਡੀਓ ਲੰਬੀ ਹੋ ਗਈ ਥੋੜ੍ਹੀ ਜਿਹੀ ਅੱਜ, ਮੈਂ ਨਾ ਛੋਟੀ ਜਿਹੀ ਗੱਲ ਹੀ ਤੁਹਾਡੇ ਨਾਲ ਕਰਕੇ ਇਜਾਜ਼ਤ ਲਊਂਗਾ। ਤੇ ਇੱਕ ਸਾਥੀ ਉੱਥੇ ਬੈਠਾ, ਕਹਿੰਦਾ ਮੈਂ ਆਸਟ੍ਰੇਲੀਆ ਗਿਆ, ਕਹਿੰਦਾ ਮੈਂ, ਉਹ ਬੜਾ ਚਿੰਤਤ ਸੀ ਯਾਰ ਵੀ ਜਵਾਕ ਸਾਡੇ ਸਾਰਾ ਕੁਛ ਸੀਗਾ, ਬੱਚੇ ਬਾਹਰ ਕਿਉਂ ਚਲੇ ਗਏ? ਤਾਂ ਉਹ ਕਹਿੰਦਾ ਵੀ ਮੈਂ ਬਾਹਰ ਲੋਕਾਂ ਨਾਲ ਗੱਲ ਕਰਨ ਲੱਗ ਜਾਇਆ ਕਰਾਂ। ਤੇ ਮੇਰੀ ਕੁੜੀ ਬੇਟੀ ਕਹਿੰਦੀ ਵੀ ਪਾਪਾ, ਤੁਸੀਂ ਐਵੇਂ ਨਾ ਬੋਲਿਆ ਕਰੋ, ਸੋਸ਼ਲ ਵਧੀਆ ਚੀਜ਼ਾਂ ਨਹੀਂ ਹੁੰਦੀਆਂ, ਹਰੇਕ ਨਾਲ ਤੁਸੀਂ ਗੱਲ ਕਰਨ ਲੱਗ ਜਾਂਦੇ ਹੋ। ਹੁਣ ਆਪਾਂ ਤਾਂ ਉਹ ਬੰਦੇ ਆ ਜਿਹੜੇ ਪੀਪਾ ਬਿਸਕੁਟਾਂ ਦਾ ਹੁੰਦਾ, ਦੀਵਾਲੀ ਦੇ ਬੱਸਾਂ ਦੇ ਵਿੱਚ ਰੌਲਾ ਪੈਂਦਾ, ਉਹ ਬਾਈ ਮੇਰਾ ਝੋਲਾ ਫੜਾ ਦੇ, ਅਸੀਂ ਸਾਰੇ ਉਹਨਾਂ ਸਮੇਂ ਦੇ ਬੰਦੇ ਆ। ਤੇ ਉਹ ਕਹਿੰਦਾ ਮੈਂ, ਬੰਦਾ ਖੜ੍ਹਾ ਸਰਦਾਰ ਆ, ਗੋਭੀ ਵੇਚੀ ਆ ਬਈ, ਕਹਿੰਦਾ ਮੈਂ ਹੌਲੀ ਕੁ ਬੇਟੀ ਤੋਂ ਅੱਖ ਬਚਾ ਕੇ ਉਹਨੂੰ ਪੁੱਛਿਆ ਉੱਥੇ ਮੈਲਬੌਰਨ ਵੀ ਪੁੱਤ ਕਿੱਥੋਂ ਆਇਆ? ਕਹਿੰਦਾ ਅੰਕਲ ਬਠਿੰਡੇ, ਬਠਿੰਡੇ ਜ਼ਿਲ੍ਹੇ ਚੋਂ ਮੌੜ ਕੋਲੇ ਪਿੰਡ ਆ ਮੇਰਾ।
ਕਹਿੰਦਾ, ਫਿਰ ਤਾਂ ਸਾਡੇ ਪਿੰਡਾਂ ਦੀ ਆ ਯਾਰ, ਮੇਰਾ ਪਿੰਡ ਬੁਢਲਾਡਾ, ਬੁਢਲਾਡੇ ਦੇ ਕੋਲੇ ਆ। ਤੇ ਕਹਿੰਦਾ, ਦੱਸੋ। ਕਹਿੰਦਾ, ਮੈਂ ਜ਼ਮੀਨ ਕਿੰਨੀ ਆ? ਕਹਿੰਦਾ, ਕੀ ਗੱਲ ਆ? ਕਹਿੰਦਾ, ਫਿਰ ਵੀ? ਕਹਿੰਦਾ, 18 ਕਿੱਲੇ ਆਉਂਦੀ ਆ ਜ਼ਮੀਨ ਮੈਨੂੰ। ਕਹਿੰਦਾ, ਯਾਰ ਖੇਤ ਹੀ ਗੋਭੀ ਲਾ ਲਾ ਉੱਥੇ ਤੂੰ, ਵੀ ਇੱਥੇ ਕਿਉਂ ਆਇਆ ਐਡੀ ਦੂਰ? ਕਹਿੰਦਾ, ਅੰਕਲ, ਜੇ ਮੈਨੂੰ ਨਾ ਆਸਟ੍ਰੇਲੀਆ ਵਾਲੇ ਹੁਣ 18 ਕਿੱਲੇ ਹੋਰ ਦੇ ਦੇਣ ਇੱਥੇ, ਵੀ 18 ਕਿੱਲੇ ਲੈ ਲਾ ਤੂੰ, ਆਪਦੇ ਮੁਲਕ ਚਲਾ ਜਾ, ਮੈਂ ਤਾਂ ਵੀ ਨਹੀਂ ਜਾਂਦਾ। ਸੋ ਇਹ ਚੀਜ਼ਾਂ ਨਾ ਪ੍ਰਸ਼ਨ ਚਿੰਨ੍ਹ ਆ, ਇਹਨਾਂ ਬਾਰੇ ਸੋਚਣ ਦੀ ਲੋੜ ਆ। ਯਾਰ, ਇਹੋ ਜਿਹਾ ਕਿਹੜਾ ਸਿਸਟਮ ਆ, ਇਹੋ ਜਿਹੀਆਂ ਕਿਹੜੀਆਂ ਗੱਲਾਂ ਨੇ, ਕਿਹੜੀਆਂ ਗੱਲਾਂ ਉਹਨਾਂ ਨੂੰ ਚੰਗੀਆਂ ਲੱਗਦੀਆਂ ਨੇ, ਕਿਹੜੀਆਂ ਹਿਊਮਨ ਵੈਲਿਊਜ਼ ਨੇ, ਆ ਸਕਦੀਆਂ ਨੇ ਆਪਣੇ ਵੀ, ਪਰ ਅਸੀਂ ਇਹ ਨਹੀਂ ਵੀ ਹੋਕਾਂ ਮਾਰੀ ਚੱਲੀਏ ਵੀ ਵਾਪਸ ਆ ਜਾਓ, ਮੁੜ ਆਓ। ਪਰ ਮੁੜ ਵਾਪਸ ਲਿਆਉਣ ਲਈ ਸਾਨੂੰ ਕੋਸ਼ਿਸ਼ ਕਰਨ ਲਈ ਇੱਕ ਪਹਿਲਾਂ ਪ੍ਰਬੰਧ ਕਰਕੇ ਦੇਣਾ ਪਊਗਾ ਵੀ ਆਪਣੇ ਘਰੇ ਵਿਆਹ ਸ਼ਾਦੀ ਆ, ਟੈਂਟ ਲਾਉਣੇ ਆ, ਹਲਵਾਈ ਬੁਲਾਉਣੇ ਆ, ਹਨਾ, ਉਹਦੇ ਵਿੱਚ ਉਹਨਾਂ ਲਈ ਖਾਣ ਪੀਣ ਦਾ ਪ੍ਰਬੰਧ ਕਰਦੇ ਆ, ਆਓ ਭਗਤ ਲਈ ਗੇਟ ਤੇ ਬੰਦੇ ਖੜਾਉਣੇ ਆ, ਫੇਰ ਇਕੱਠੇ ਹੁੰਦੇ ਆ ਬੰਦੇ। ਐ ਨਹੀਂ ਹੁੰਦਾ ਵੀ ਆ ਜਾਓ, ਆ ਜਾਓ, ਇਹਦੇ ਨਾਲ ਕੁਛ ਨਹੀਂ ਹੋਣਾ। ਸੋ ਦੋ ਤਿੰਨ ਟੁੱਟਵੇਂ ਜਿਹੇ ਵਿਸ਼ੇ ਸੀ ਅੱਜ, ਮੈਂ ਕਾਫੀ ਦਿਨਾਂ ਬਾਅਦ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਹੁਣ ਜੁੜੇ ਰਹਾਂਗੇ Punjabi Tabsra ਨਾਲ ਤੁਹਾਡੇ ਨਾਲ। ਤੁਸੀਂ ਇੱਕ ਮੇਰੀ ਕਿਰਪਾ ਕਰਕੇ ਮੇਰੀ ਬੇਨਤੀ ਹੈ, ਜਦੋਂ ਵੀ ਜਿਹੜਾ ਵੀ ਸੱਜਣ ਇਹ ਵੀਡੀਓ ਨੂੰ ਪੂਰੀ ਦੇਖ ਲੈਂਦਾ, ਹਨਾ, ਉਹਦੇ ਲਈ ਹੰਬਲ ਇੱਕ ਬੇਨਤੀ ਹੈ ਮੇਰੀ ਕਿ ਇਹਨੂੰ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਮਤਲਬ ਤੁਹਾਡਾ 1-2 ਮਿੰਟ ਲੱਗਦੇ ਨੇ, ਉਹਦੇ ਲਈ ਮੈਨੂੰ ਕੁਛ ਨਵੇਂ ਆਈਡੀਏ ਮਿਲਦੇ ਨੇ। ਤੇ ਆਪਾਂ ਜੇ ਔਰਗੈਨਿਕ ਫੂਡ ਦੀ ਗੱਲ ਕਰਦੇ ਆ ਨਾ, ਵੀ ਕੁਰਕਰਿਆਂ ਤੋਂ, ਬਰਗਰ ਤੋਂ ਖਹਿੜਾ ਛਡਾਉਣਾ, ਤੇ ਸਾਨੂੰ ਫਿਰ ਘਰੇ ਮੂੰਗੀ ਦਾ ਪ੍ਰਸ਼ਾਦ, ਮੂੰਗੀ ਦਾ ਕੜਾਹ, ਮੂੰਗੀ ਦਾ ਪ੍ਰਸ਼ਾਦ, ਮੂੰਗੀ ਦੇ ਆਟੇ ਦਾ ਆਉਣਾ ਚਾਹੀਦਾ। ਤੇ ਇਸ ਕਰਕੇ ਚੰਗੀਆਂ ਪੋਸਟਾਂ ਸਾਨੂੰ ਪਤਾ ਹੋਣਾ ਚਾਹੀਦਾ ਕਿ ਆਹ ਪੋਸਟਾਂ ਚੰਗੀਆਂ ਨੇ ਜੀ, ਇਹਨਾਂ ਨੂੰ ਪ੍ਰਮੋਟ ਕਰਨਾ। ਮੈਂ ਨਹੀਂ ਕਹਿੰਦਾ ਮੇਰੀ ਪੋਸਟ ਬਹੁਤੀ ਚੰਗੀ ਆ, ਮੇਰੇ ਨਾਲੋਂ ਹੋਰ ਵੀ ਸੱਜਣ ਨੇ, ਮੈਂ ਦੇਖਦਾ ਰਹਿਣਾ, ਜਿਹੜੇ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ। ਆਪਾਂ ਕੋਈ ਸ਼ੋਸ਼ਲ ਮੀਡੀਆ ਦੀ ਜ਼ਮੀਨ ਨੂੰ ਕਮਾਈ ਵਾਸਤੇ ਨਹੀਂ, ਆਪਾਂ ਸ਼ੋਸ਼ਲ ਮੀਡੀਆ ਦੀ ਜ਼ਮੀਨ ਤੇ ਬੂਟੇ ਲਾਉਣੇ ਨੇ, ਆਪਾਂ ਸ਼ੋਸ਼ਲ ਮੀਡੀਆ ਦੀ ਜ਼ਮੀਨ ਤੇ ਹਰਿਆਲੀ ਪੈਦਾ ਕਰਨੀ ਆ ਤਾਂ ਜੋ ਸਾਰਾ ਸਮਾਜ ਨਿੱਘ ਬਣੇ। ਇਹ ਨਹੀਂ ਵੀ ਇੱਥੇ ਕਤਲ ਹੋ ਗਿਆ, ਇੱਥੇ ਡਾਕਾ ਵੱਜ ਗਿਆ ਜੀ, ਇੱਥੇ ਆ ਗੱਡੀ ਰੋਕ ਲਈ, ਇੱਥੇ ਰਾਹ ਰੋਕ ਲਿਆ, ਨਾ, ਇਹ ਕੰਮ ਨਹੀਂ। ਸੋ ਥੋੜ੍ਹਾ ਜਿਹਾ ਆਪਾਂ ਸੋਚ ਕੇ ਚੱਲੀਏ। ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਤੁਹਾਡੇ ਸਾਰਿਆਂ ਦੇ ਵਿਆਹ ਵਧੀਆ ਮੁਬਾਰਕ ਹੋਣ, ਸਾਰੇ ਖੁਸ਼ੀਆਂ ਲੱਡੂ ਜਲੇਬੀਆਂ 'ਚ ਸਾਰੇ ਪੰਜਾਬ ਵਾਲੇ ਤਾਂ ਆਪਾਂ ਕੜਾਹੀਆਂ ਤੇ, ਹਨਾ, ਖੁਸ਼ੀਆਂ ਤੇ ਸਾਰੇ ਆਨੰਦ ਮਾਣੋ ਤੇ ਤੁਹਾਡੇ ਸਾਰਿਆਂ ਦੇ ਖੁਸ਼ੀਆਂ ਬਣੀਆਂ ਰਹਿਣ। ਬਹੁਤ ਬਹੁਤ ਧੰਨਵਾਦ।